ਪੰਜਾਬ ਯੂਨੀਵਰਸਿਟੀ ਜਾ ਕੇ ਤੁਸੀਂ ਰੌਲਾ ਪਾ ਦਿੰਦੇ ਹੋ, ਉਹਨਾਂ ਦਾ ਸਟੂਡੈਂਟਸ ਦਾ ਪ੍ਰੋਟੈਸਟ ਚੱਲ ਰਿਹਾ ਸੀ, ਉੱਥੇ ਤੁਸੀਂ ਰੌਲਾ ਰੱਪਾ ਪਾਤਾ, ਖੱਪ ਪਾਤੀ ਜਾ ਕੇ, ਕਹਿੰਦੇ ਉਹਨਾਂ ਦਾ ਧਰਨਾ ਖਰਾਬ ਕੀਤਾ। ਤੁਸੀਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਚੈਲੰਜ ਕਰਤਾ ਕਿ ਮੈਂ ਤੇਰੇ ਸਾਹਮਣੇ ਚੋਣ ਲੜੂੰਗਾ।
ਸੀਐਮ ਦੇ ਖਿਲਾਫ ਹੀ ਲੜਾਂਗਾ, ਇਹ ਕੋਈ ਬੜੀ ਵੱਡੀ ਗੱਲ ਨਹੀਂ। ਮੇਰੇ ਪਿੱਛੇ 2.25 ਲੱਖ ਬੰਦੇ ਦਾ ਇਕੱਠ ਸੀ ਮੇਰੇ ਪਿੰਡ ਕੋਟ ਦਾ। ਅੱਜ ਤੱਕ ਬਹੁਤ ਸਾਰੇ ਪੋਲੀਟੀਕਲ ਲੀਡਰ ਜੇਲ੍ਹ ਦੇ ਵਿੱਚ ਗਏ ਨੇ। ਇੱਥੋਂ ਤੱਕ ਕਰਕੇ ਜਿਹੜਾ ਆਮ ਆਦਮੀ ਪਾਰਟੀ ਵੱਡੇ ਆਪਣੇ ਆਪ ਨੂੰ ਕਹਾਉਣ ਵਾਲਾ ਨਾ, ਕੇਜਰੀਵਾਲ ਵੀ ਜੇਲ੍ਹ ਦੇ ਵਿੱਚ ਗਿਆ। ਮੇਰੀ ਬੋਲਬਾਣੀ ਮਾੜੀ ਹੋ ਸਕਦੀ ਹੈ, ਠੀਕ ਹੈ, ਪਰ ਮੈਂ ਦਿਲ ਤੋਂ ਨਹੀਂ ਮਾੜਾ ਹੋ ਸਕਦਾ।
ਭਾਨਾ ਸਿੱਧੂ ਦੇ ਬਾਰੇ ਵੱਖ-ਵੱਖ ਧਾਰਨਾਵਾਂ ਨੇ। ਭਾਨਾ ਆਪਣੇ ਆਪ ਨੂੰ ਜੇ ਐਕਸਪਲੇਨ ਜਾਂ ਡਿਸਕ੍ਰਾਈਬ ਕਰਨਾ ਹੋਵੇ ਤਾਂ ਕਿਵੇਂ ਡਿਸਕ੍ਰਾਈਬ ਕਰੂਗਾ, ਜਾਂ ਭਾਨੇ ਸਿੱਧੂ ਨੇ ਆਪਣੇ ਆਪ ਦੇ ਬਾਰੇ ਦੱਸਣਾ ਹੋਵੇ ਤਾਂ ਕੀ ਹੈ ਭਾਨਾ?
ਭਾਨਾ ਸਿੱਧੂ ਇੱਕ ਆਮ ਜਿਹੇ ਕਿਸਾਨ ਦਾ ਪੁੱਤ ਆ, ਹਨਾ, ਜਿਹੜੇ ਕਿ ਸਧਾਰਨ ਦਾ, ਉਹਦੇ ਵਿੱਚੋਂ ਨਿਕਲ ਕੇ ਪਰਮਾਤਮਾ ਨੇ ਐਸੀ ਕਿਰਪਾ ਕੀਤੀ, ਹੌਲੀ ਹੌਲੀ ਲੋਕਾਂ ਦੇ ਵਿੱਚ ਪਛਾਣ ਬਣਾਈ ਆ, ਹਨਾ। ਇਸ ਕਰਕੇ ਜੇ ਸਾਡਾ ਕਿਸਾਨੀ ਤੋਂ ਸ਼ੁਰੂ ਤੋਂ ਹੀ ਪਰਿਵਾਰ ਆ, ਕਿਉਂਕਿ ਮੇਰਾ ਦਾਦਾ ਜੀ ਕਿਸਾਨ ਆਗੂ ਰਹੇ ਨੇਗੇ। ਇਸ ਤੋਂ ਬਾਅਦ ਫਿਰ ਮੇਰਾ ਹੌਲੀ ਹੌਲੀ ਮੈਂ ਵੀਡੀਓ ਵੂਡੀਓ ਤੋਂ ਬਾਅਦ ਫਿਰ ਜਿਵੇਂ ਕਿ ਮੈਂ ਧਰਨਿਆਂ ਦੇ ਵਿੱਚ ਜਾਂਦਾ ਸੀਗਾ ਨਾਲ ਨਾਲ, ਫਿਰ ਆਪਣਾ ਇਸ ਤਰ੍ਹਾਂ ਜਿਹੜੀ ਕਿ ਕਿਸਾਨੀ ਅੰਦੋਲਨ ਚੱਲਿਆ, ਹੋਰ ਇਸ ਤਰ੍ਹਾਂ ਜਿਹੜੀਆਂ ਕਿ ਪਛਾਣਾਂ ਜਿਹੀਆਂ ਜਿਹੜੀਆਂ ਬਣ ਕੇ ਸ਼ੁਰੂ ਆ ਗਈਆਂ। ਮੈਂ ਲੜਾਈ ਲੜਦਾ ਸੀਗਾ, ਸਾਰਾ ਜਿੰਨਾ ਮੇਰੀ ਕੋਸ਼ਿਸ਼ ਹੁੰਦੀ ਸੀ ਕਿ ਅਸੀਂ ਜਾ ਕੇ ਜਿੱਥੇ ਵੀ ਆਪਣਾ ਬਣਦਾ ਯੋਗਦਾਨ ਆ, ਅਸੀਂ ਪਾਈਏ। ਤੁਸੀਂ ਇਹ ਚੀਜ਼ ਦੇਖੋ, ਅੱਜ ਪੰਜਾਬ ਜਮਾਂ ਖਤਮ ਹੋਣ ਦੇ ਕਿਨਾਰੇ ਆ। ਪੰਜਾਬ ਦੀ 70% ਜਵਾਨੀ ਬਾਹਰ ਚਲੀ ਗਈ। ਪੰਜਾਬ ਦਾ ਕੋਈ ਵੀ ਨੌਜਵਾਨ ਪੰਜਾਬ ਦੇ ਵਿੱਚ ਰਹਿਣ ਨੂੰ ਤਿਆਰ ਨਹੀਂ। ਇਹਦੇ ਵਿੱਚ ਪੰਜਾਬ ਦੇ ਨੌਜਵਾਨਾਂ ਦੇ ਵਿੱਚ ਇਹ ਦਿਮਾਗ ਦੇ ਵਿੱਚ ਚੀਜ਼ ਪਾਈ ਜਾ ਰਹੀ ਹੈ ਵੀ ਸਭ ਕੁਝ ਬਾਹਰ ਹੀ ਹੈ ਤੇ ਪੰਜਾਬ ਦੇ ਵਿੱਚ ਕੁਝ ਨਹੀਂ ਹੈਗਾ। ਇਸ ਸਮੇਂ ਦੀਆਂ ਸਰਕਾਰਾਂ ਵੱਲੋਂ, ਮੌਜੂਦਾ ਸਰਕਾਰਾਂ ਵੱਲੋਂ ਇਹਦੀ ਲੜਾਈ ਹੈ ਜਿਹੜੀ ਕਿ ਆਪਾਂ ਕੜਾ ਕੇ ਜਮਾਂ ਐਨ ਲੜੀ ਆ। ਮੈਂ ਇੱਕ ਗੱਲ ਕਹਿਣਾ ਕਿ ਜਿਹੜੀਆਂ ਸੱਤਾ ਦੇ ਵਿੱਚ ਪਾਰਟੀਆਂ ਨੇਗੀਆਂ, ਹਰੇਕ ਪਾਰਟੀ ਦੇ ਵਿੱਚ ਇੱਕ ਚੀਜ਼ ਆ, ਜਾਂ ਥੱਲੇ ਪਾਰਟੀ ਦੇ ਵਰਕਰਾਂ ਦੇ ਵਿੱਚ, ਪਿੰਡਾਂ ਦੇ ਵਿੱਚ ਵੀ ਜਿਹੜੀ ਕਿ ਫੁੱਟ ਆ ਬਹੁਤ ਵੱਡੀ ਆ। ਕੋਈ ਕਹਿੰਦਾ ਵੀ ਮੈਂ ਕਾਂਗਰਸ ਨਾਲ ਪੱਕਾ ਸਮਰਥਕ ਆ, ਕੋਈ ਕਹਿੰਦਾ ਮੈਂ ਝਾੜੂ ਦਾ ਪੱਕਾ ਸਮਰਥਕ ਆ, ਕੋਈ ਕਹਿੰਦਾ ਮੈਂ ਬੀਜੇਪੀ ਦਾ, ਕੋਈ ਕਹਿੰਦਾ ਮੈਂ ਬਾਦਲ ਦਲ ਜਾਂ ਹੋਰ ਕਿਸੇ ਦਲ ਦਾ। ਚਾਰ ਪੰਜ ਦਲਾਂ ਦੇ ਵਿੱਚ ਪੰਜਾਬ ਦੇ ਲੋਕ ਪਾਟੇ ਪਏ ਨੇਗੇ, ਲੋਕ ਧਰਮਾਂ ਦੇ ਵਿੱਚ ਪਾਟੇ ਪਏ ਨੇ, ਮਜ਼ਹਬਾਂ ਦੇ ਵਿੱਚ ਪਾਟੇ ਪਏ ਨੇਗੇ। ਕੋਈ ਕਹਿੰਦਾ ਮੈਂ ਪਾਰਟੀਆਂ 'ਚ ਕੱਟੜਵਾਦ ਆ, ਕੋਈ ਕਹਿੰਦਾ ਮੈਂ ਧਰਮ ਦੇ ਵਿੱਚ ਕੱਟੜ ਆਂ। ਮੈਂ ਧਰਮ ਦੇ ਵਿੱਚ ਕੱਟੜ ਆਂ, ਨਾ ਮੈਂ ਕਿਸੇ ਪਾਰਟੀ ਲਈ ਕੱਟੜ ਆਂ। ਮੈਂ ਜਿੱਥੇ ਕਿ ਰਾਜਨੀਤਿਕ ਲੋਕ ਪਾਰਟੀਆਂ ਦੇ ਵਿੱਚ ਲੋਕ ਪਾਟੇ ਪਏ ਨੇ, ਮੈਂ ਉਹਨਾਂ ਨੂੰ ਇੱਕੋ ਹੀ ਗੱਲ ਕਹਿਣਾ ਹੁੰਨਾ ਵੀ ਯਾਰ ਤੁਸੀਂ ਜੇ ਬਣਨਾ ਤਾਂ ਪੰਜਾਬ ਵਾਲੇ ਬਣੋ, ਆਪਣੇ ਪੰਜਾਬ ਦੇ ਹੱਕਾਂ ਦੀ, ਆਪਣੇ ਪੰਜਾਬ ਦੇ ਮੁੱਦਿਆਂ ਦੀ ਗੱਲ ਕਰੋ। ਕਿਉਂ ਕਿਸੇ ਪਾਰਟੀ ਦੇ ਆਪਾਂ ਭੇਡਾਂ ਬਣੇ ਆ? ਹੁਣ ਜਿਹੜੀਆਂ ਇਹੋ ਜਿਹੀਆਂ ਪੋਸਟਾਂ ਨੇ, ਜਿਹੜਾ ਇਹ ਟ੍ਰੋਲਿੰਗ ਆ, ਉਹ ਬੰਦੇ ਕਰਦੇ ਹੀ ਨੇਗੇ, ਉਹਨਾਂ ਨੇ ਕਰਨਾ ਹੀ ਆ। ਹੁਣ ਫਰਜ਼ ਕਰੋ ਮੈਂ ਕਿਸੇ ਸੱਤਾ ਪਾਰਟੀ ਹੈ, ਸੱਤਾ ਦੇ ਵਿੱਚ ਜਿਹੜੀ ਪਾਰਟੀ ਹੈ, ਮੈਂ ਉਹਦੇ ਖਿਲਾਫ ਬੋਲੂੰਗਾ, ਨੀਤੀਆਂ ਦੇ ਖਿਲਾਫ ਬੋਲੂੰਗਾ, ਤਾਂ ਉਹਦੇ ਵਿੱਚ ਥੱਲੇ ਕਮੈਂਟ ਇਹੋ ਜਿਹੇ ਆਉਣੇ ਹੀ ਆਉਣੇ ਆ। ਫੇਕ ਆਈਡੀਆਂ, ਹਰੇਕ ਨੇ ਫੇਕ ਆਈਡੀਆਂ ਬਣਾਈਆਂ ਹੋਈਆਂ ਨੇ, ਹਜ਼ਾਰ ਹਜ਼ਾਰ, 5-5 ਹਜ਼ਾਰ ਫੇਕ ਆਈਡੀ ਬਣਾਈ ਹੋਈ ਹੈ ਹਰੇਕ ਪਾਰਟੀ ਨੇ।
ਆ ਉਹ ਜਿਹੜੇ ਆਪਾਂ IT cell ਸਾਰੇ ਬਣਾਏ ਹੋਏ ਨੇਗੇ, ਇੰਨੇ ਬੰਦੇ ਬਿਠਾਏ ਹੋਏ ਨੇ ਕੰਪਿਊਟਰਾਂ ਦੇ ਉੱਪਰ ਫੇਕ ਕਮੈਂਟ ਕਰਨ ਨੂੰ, ਇਹਨਾਂ ਨਾਲ ਕੀ ਫਰਕ ਪੈਂਦਾ? ਮੇਰੇ ਪਿੱਛੇ 2.25 ਲੱਖ ਬੰਦੇ ਦਾ ਇਕੱਠ ਸੀ ਮੇਰੇ ਪਿੰਡ ਕੋਟਦੰਨਾ ਦੇ ਵਿੱਚ। ਜੇ ਪਰਮਾਤਮਾ ਤੋਂ ਮੈਂ ਡਰ ਕੇ ਉਸ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਦਾ ਸ਼ੁਕਰਾਨਾ ਕਰਕੇ ਇਹ ਗੱਲ ਕਹਿਣਾ ਵੀ ਦਿਖਾਓ ਕਿਸੇ ਪਾਸੇ ਇੰਨੇ ਕਿਸੇ ਦਾ ਲੋਕ ਗਏ ਹੋਣ ਕਿਸੇ ਪਾਸੇ। ਮੈਂ ਲੋਕਾਂ ਦਾ ਧੰਨਵਾਦ ਕਰਦਾ, ਮੈਂ ਉਹਨਾਂ ਲੋਕਾਂ ਦਾ ਕਰਜ਼ਾ ਉਤਾਰਦਾ ਫਿਰਦਾ। ਅੱਜ ਤੱਕ ਬਹੁਤ ਸਾਰੇ ਪੋਲੀਟੀਕਲ ਲੀਡਰ ਜੇਲ੍ਹ ਦੇ ਵਿੱਚ ਗਏ ਨੇਗੇ। ਇੱਥੋਂ ਤੱਕ ਕਰਕੇ ਜਿਹੜਾ ਆਮ ਆਦਮੀ ਪਾਰਟੀ ਵੱਡੇ ਆਪਣੇ ਆਪ ਨੂੰ ਕਹਾਉਣ ਵਾਲਾ ਨਾ, ਕੇਜਰੀਵਾਲ ਵੀ ਜੇਲ੍ਹ ਦੇ ਵਿੱਚ ਗਿਆ। ਕੇਜਰੀਵਾਲ ਦੇ ਪਿੱਛੇ ਕੋਈ ਗਿਆ ਉੱਥੇ? ਗਏ ਇਹ 5-5 ਮਿੰਟਾਂ ਦਾ ਧਰਨਾ ਲਾ ਕੇ ਹਰਜੋਤ ਬੈਂਸ ਵਰਗੇ ਉੱਠ ਕੇ ਮੁੜ ਆਏ। ਵੀ ਤੇਰੇ ਅੱਲੇ ਪੱਲੇ ਕੀ ਸੀ ਯਾਰ, ਤੇਰੇ ਤੇ ਸਰਕਾਰ ਨੇ ਇੰਨੇ ਪਰਚੇ ਪਾਤੇ, ਤੇਰਾ ਮੁੱਖ ਮੰਤਰੀ ਤੇਰਾ ਦੁਸ਼ਮਣ ਬਣ ਗਿਆ, ਤੇਰੇ ਪਿੱਛੇ ਇੰਨੇ ਲੋਕ ਆ ਕੇ ਖੜ ਗਏ। ਫਿਰ ਸੰਗਰੂਰ ਨੂੰ ਜਦੋਂ ਗਏ ਨੇ ਲੋਕ, ਲੋਕਾਂ ਨੇ ਬੈਰੀਕੇਡ ਤੋੜ ਭੰਨ ਸਾਰਾ ਕੁਝ, ਪੁਲਿਸ ਨੂੰ ਗੋਡੀ ਲਵਾਤਾ ਯਾਰ ਤੇਰੇ ਪਿੱਛੇ।
ਟਰੈਕਟਰ ਲੈ ਕੇ ਗਏ ਹੋ।
ਲੋਕਾਂ ਨੇ ਗੋਡੀ ਨਹੀਂ ਲਵਾਤੀ ਸਰਕਾਰ ਦੀ। ਲੋਕ ਸਰਕਾਰ ਨੂੰ ਕੱਢਣਾ ਪਿਆ, ਨਹੀਂ ਤੈਨੂੰ ਕਿੱਥੇ ਸਾਰੀ ਉਮਰ ਬਾਹਰ ਆਉਣ ਦੇਣਾ ਸੀਗਾ ਇਹਨਾਂ ਨੇ। ਇਸ ਕਰਕੇ ਇਹ ਜਿਹੜਾ ਲੋਕਾਂ ਦਾ ਚੜਿਆ ਹੋਇਆ ਕਰਜ਼ਾ, ਉਹ ਮੇਰੀ ਕੋਸ਼ਿਸ਼ ਹੁੰਦੀ ਆ ਕਿ ਆਪਾਂ ਇਸ ਕਰਜ਼ੇ ਨੂੰ ਉਤਾਰੀਏ, ਆਪਣੇ ਪੰਜਾਬ ਦੀ ਗੱਲ ਕਰੀਏ, ਆਪਣੇ ਮੁੱਦਿਆਂ ਦੀ ਗੱਲ ਕਰੀਏ, ਨੌਜਵਾਨੀ ਨੂੰ ਬਚਾਉਣ ਦੀ ਗੱਲ ਕਰੀਏ। ਇਹ ਜਿਹੜੀ ਕਿ ਇਹ ਇਸ ਤਰ੍ਹਾਂ ਦਾ ਭਾਨਾ, ਜਿਹੜਾ ਤੂੰ ਕਹਿਣਾ ਭਾਨਾ ਨਾ ਵੀ ਭਾਨਾ ਕੀ ਆ, ਮੇਰੀ ਬੋਲਬਾਣੀ ਮਾੜੀ ਹੋ ਸਕਦੀ ਆ, ਠੀਕ ਹੈ, ਪਰ ਮੈਂ ਦਿਲ ਤੋਂ ਨਹੀਂ ਮਾੜਾ ਹੋ ਸਕਦਾ। ਮੇਰਾ ਕੋਈ ਵੀ, ਮੈਂ ਕਾਫੀ ਵਾਰੀ ਇਹ ਚੀਜ਼ ਕਰੀ ਆ ਹਨਾ ਮਹਿਸੂਸ, ਇਹ ਚੀਜ਼ ਕਹਿਣਾ ਵੀ ਜਿਹੜੀ ਮੇਰੀ ਬੋਲਬਾਣੀ ਮਾੜੀ ਆ, ਇਹਨੇ ਲੋਕਾਂ ਦਾ ਫਾਇਦਾ ਵੀ ਬਹੁਤ ਕਰਾਇਆ। ਫਾਇਦਾ ਕੀ ਕਰਾਇਆ? ਸੁਣੋ ਮੇਰੀ ਗੱਲ, ਨਾ ਤਾਂ ਕੋਈ ਮੈਂ ਐਮਐਲਏ ਹਾਂ, ਨਾ ਕੋਈ ਮੈਂ ਕੋਈ ਸਰਕਾਰ ਦੇ ਵਿੱਚ ਕੋਈ ਅਫਸਰ ਹਾਂ, ਪਰ ਮੈਂ ਤੈਨੂੰ ਹਜ਼ਾਰਾਂ ਬੰਦੇ ਇਹੋ ਜਿਹੇ ਲਿਆ ਕੇ ਖੜਾ ਕਰਾ ਦੂੰ ਜਿਨ੍ਹਾਂ ਦੇ ਮੈਂ ਪੈਸੇ ਦਵਾਏ ਹੋਣਗੇ। ਅੱਜ ਵੀ ਕੁੜੀਆਂ ਦੇ ਮਸਲੇ ਲਈ ਹਰ ਇੱਕ ਮੈਂ ਬੁੱਧਵਾਰ ਨੂੰ ਘਰੇ ਬਹਿਣਾ। ਤੂੰ ਇੱਕ ਵੀ ਬੰਦਾ ਮੇਰੇ ਖਿਲਾਫ ਇਹੋ ਜਿਹਾ ਲਿਆ ਕੇ ਨਹੀਂ ਖੜਾ ਕਰ ਸਕਦਾ ਕੈਮਰੇ ਦੇ। ਹੋ ਸਕਦਾ ਮੇਰੇ ਪਿੱਠ ਪਿੱਛੇ ਬੋਲੀ ਜਾਵੇ, ਸਾਹਮਣੋ ਸਾਹਮਣੇ ਜਿਵੇਂ ਹੁਣ ਆਪਾਂ ਐ ਬੈਠੇ ਆ, ਐ ਬੰਦਾ ਕੋਈ ਨਹੀਂ ਆ ਕਹਿ ਸਕਦਾ ਭਾਨੇ ਨੇ ਇੱਥੋਂ।
ਪੰਜਾਬ ਯੂਨੀਵਰਸਿਟੀ ਜਾ ਕੇ ਤੁਸੀਂ ਰੌਲਾ ਪਾ ਦਿੰਦੇ ਹੋ, ਉਹਨਾਂ ਦਾ ਸਟੂਡੈਂਟਸ ਦਾ ਪ੍ਰੋਟੈਸਟ ਚੱਲ ਰਿਹਾ ਸੀ, ਉੱਥੇ ਤੁਸੀਂ ਰੌਲਾ ਰੱਪਾ ਪਾਤਾ, ਖੱਪ ਪਾਤੀ ਜਾ ਕੇ, ਕਹਿੰਦੇ ਉਹਨਾਂ ਦਾ ਧਰਨਾ ਖਰਾਬ ਕੀਤਾ। ਇਹੋ ਜਿਹੀਆਂ ਹਜ਼ਾਰਾਂ ਪੋਸਟਾਂ ਤੁਹਾਡੇ ਖਿਲਾਫ ਨੇ, ਕਹਿੰਦੇ ਕਿ ਇਹਨਾਂ ਨੂੰ ਧਰਨਿਆਂ 'ਚ ਨਾ ਵੜਨ ਦਿਆ ਕਰੋ ਭਾਨੇ ਸਿੱਧੂ ਵਰਗਿਆਂ ਨੂੰ।
ਪੋਸਟਾਂ ਜਿਹੜੇ ਪਾਉਣ ਵਾਲੇ ਨੇ ਉਹ ਪਾਰਟੀਆਂ ਦੇ ਬੰਦੇ ਨੇਗੇ, ਪਾਰਟੀਆਂ ਨੇਗੀਆਂ ਜਿਹੜੀਆਂ, ਜਿਹੜੀ ਪਾਰਟੀ ਉਹ ਪਾਰਟੀ ਹੈ ਜਿਹਨੇ ਸਾਨੂੰ ਇੱਧਰੋਂ ਜਾਂਦਿਆਂ ਨੂੰ ਸਾਨੂੰ ਰੋਕਿਆ। ਜੇਕਰ ਕਿਸੇ ਵੀ ਜਿਹੜੀ ਰਾਜਨੀਤਿਕ ਪਾਰਟੀ ਆ, ਕਿਸੇ ਨੇ ਵੀ ਇਹ ਲੜਾਈ ਸਟੂਡੈਂਟਾਂ ਦੀ ਲੜਨੀ ਆ, ਤਾਂ ਆਪਣਾ ਕੇਡਰ ਇਹਨਾਂ ਕੋਲੇ, ਇਹਨਾਂ ਨੂੰ ਆਪਣਾ ਕੇਡਰ ਲੈ ਕੇ ਜਾਣਾ ਚਾਹੀਦਾ। ਕਿਸੇ ਵੀ, ਜੇ ਅਸੀਂ ਅੱਜ ਮੌਜੂਦਾ ਪਾਰਟੀ ਦੀ ਗੱਲ ਕਰੀਏ, ਇਹਨਾਂ ਕੋਲੇ 94 ਐਮਐਲਏ ਦੇ ਤਕਰੀਬਨ ਨੇਗੇ। ਹਰੇਕ ਬੰਦਾ ਜੇ 500 ਲੈ ਕੇ ਆਉਂਦਾ ਤਾਂ 45,000 ਦਾ ਇਕੱਠ ਹੋਊਗਾ। ਕਰਨ 45,000 ਦਾ ਇਕੱਠ ਪੰਜਾਬੀ ਯੂਨੀਵਰਸਿਟੀ ਲਈ। ਇਹ ਕਹਿੰਦੇ ਸੀ ਅਸੀਂ ਕੋਰਟ 'ਚ ਕੇਸ ਪਾ ਦਾਂਗੇ ਜੀ, ਅਸੀਂ ਉੱਥੇ ਕੇਸ ਪਾ ਦਾਂਗੇ। ਕੇਸਾਂ ਨਾਲ ਕਿਹੜੇ ਮਸਲੇ ਹੱਲ ਹੋਏ ਨੇ? ਕਿਸਾਨੀ ਅੰਦੋਲਨ ਵੇਲੇ ਨਹੀਂ ਅਸੀਂ 50 ਰਿਟਾਂ ਪਾਈਆਂ, ਕਿਹੜੇ ਨਾਲ ਮਸਲਾ ਹੱਲ ਹੋ ਗਿਆ? ਹੱਲ ਤਾਂ ਧਰਨਾ ਲਾ ਕੇ ਹੀ ਹੋਇਆ ਨਾ। ਕਿਸਾਨ ਆਗੂ ਨੇ ਕੰਮ ਤਾਂ ਕਰਾਇਆ ਨਾ ਸਾਰਾ। ਹੁਣ ਜਿਹੜੀਆਂ ਪੋਸਟਾਂ ਵਾਲੀ ਗੱਲ ਆ ਜਾਂ ਮੇਰੀ ਉੱਥੇ ਸਾਡੀ ਸਪੀਚ ਦੀ ਗੱਲ ਆ, ਹੁਣ ਉੱਥੇ ਕੀ ਆ, ਉੱਥੇ ਮੈਂ ਤਾਂ ਹਮੇਸ਼ਾ ਇੱਕ ਚੀਜ਼ ਗੱਲ ਬੋਲਦਾ ਹੁੰਦਾ, ਮੇਰਾ ਤਾਂ ਕੋਈ ਭਾਸ਼ਣ ਤੇ ਕਿਸੇ ਨੇ ਕੋਈ ਇਤਰਾਜ਼ ਨਹੀਂ ਕਰਿਆ, ਠੀਕ ਹੈ। ਮੈਂ ਉਹ ਇੱਕ ਚੀਜ਼ ਬੋਲਦਾ ਹੁੰਦਾ ਵੀ ਜਿਹੜੀਆਂ ਪਾਰਟੀਆਂ ਨੇ ਜਿਨ੍ਹਾਂ ਕਰਕੇ ਆਹ ਸਾਰੇ ਪੰਜਾਬ ਦੇ ਮਸਲੇ ਬਣੇ ਨੇਗੇ ਜਾਂ ਜਿਹੜੀਆਂ ਸੱਤਾ ਦੇ ਵਿੱਚ ਨੇਗੀਆਂ, ਉਹ ਪਖੰਡ ਕਰਦੇ ਫਿਰਦੇ ਨੇ। ਉਹਨਾਂ ਦੇ ਕੋਲੇ ਉਹ ਜਿਹੜੇ ਅਸਲ ਇਹ ਕੰਮ ਰਾਜਨੀਤਿਕ ਲੀਡਰਾਂ ਦਾ।
ਨਹੀਂ, ਪਰ ਡਿਸਪਲਿਨ 'ਚ ਤਾਂ ਰਹਿਣਾ ਚਾਹੀਦਾ ਕਹਿੰਦੇ।
ਬਿਲਕੁਲ ਡਿਸਪਲਿਨ ਦੇ ਵਿੱਚ ਹੁੰਨੇ ਆ, ਡਿਸਪਲਿਨ ਤੋਂ ਬਾਹਰ ਕਿਤੇ ਹੁੰਨੇ ਆ?
ਠੀਕ ਹੈ ਨਾ ਗੱਲ? ਹੁਣ ਜਿਹੜੀ ਗੱਲ ਇਹ ਕਹਿਣਾ ਵੀ ਆਪਾਂ ਜਿਹੜੀਆਂ ਰਾਜਨੀਤਿਕ ਪਾਰਟੀਆਂ ਕਰਕੇ ਅਸੀਂ ਇਹ ਜਿਹੜੇ ਮਸਲੇ ਬਣੇ ਨੇਗੇ, ਜਾਂ ਜਿਹੜੀ ਸੱਤਾ ਦੇ ਵਿੱਚ ਪਾਰਟੀ ਹੈ, ਇੱਕ ਪਾਸੇ ਤਾਂ ਕਹਿ ਰਹੀ ਹੈ ਅਸੀਂ ਤੁਹਾਡੇ ਨਾਲ ਆ, ਦੂਜੇ ਪਾਸੇ ਸਾਨੂੰ ਕੁੱਟੀ ਤੁਰੀ ਜਾਂਦੀ ਆ। ਵੀ ਜਿਹੜੇ ਉੱਥੇ ਆ ਕੇ ਲੀਡਰ ਇਹ ਗੱਲ ਬੋਲ ਰਹੇ ਨੇ ਸਟੂਡੈਂਟਾਂ ਨਾਲ ਆ, ਅਸੀਂ ਵਿਦਿਆਰਥੀਆਂ ਨਾਲ ਆ, ਉਹ ਤੁਸੀਂ ਇਹ ਮੂਰਖ ਹੋ, ਇਹ ਗੱਲ ਕਿਉਂ ਬੋਲ ਰਹੇ ਹੋ? ਤੁਹਾਨੂੰ ਚੁਣੇ ਹੋਏ ਨੁਮਾਇੰਦੇ ਹੋ, ਇਹ ਲੜਾਈ ਤੁਹਾਡੀ ਆ, ਲੜ ਤੁਹਾਡੇ ਸਟੂਡੈਂਟ ਰਹੇ ਨੇਗੇ, ਲੜ ਤੁਹਾਡੇ ਵਿਦਿਆਰਥੀ ਰਹੇ ਨੇਗੇ, ਤੁਸੀਂ ਇਹ ਗੱਲ ਕਿਹੜੇ ਮੂੰਹ ਨਾਲ ਬੋਲ ਰਹੇ ਹੋ? ਇਹ ਜਿਹੜੀ ਮੈਂ ਗੱਲ ਇੱਕ ਕਹਿਣਾ ਚਾਹੁੰਦਾ ਵੀ ਇਹ ਪਾਰਟੀਆਂ ਦੇ ਲੋਕ ਸਾਰੇ ਦੇ ਸਾਰੇ ਜਿਹੜੇ ਲੀਡਰ ਨੇਗੇ, ਇਹ 600-700 ਬੰਦਾ, ਮੇਰੀ ਗੱਲ ਸੁਣ ਲੈ ਧਿਆਨ ਨਾਲ, 600-700 ਬੰਦਾ ਬਣਦਾ, 1000 ਵੀ ਬਣ ਸਕਦਾ। ਜਿਹੜੀਆਂ ਕਾਂਗਰਸ ਦਾ ਜਾਂ ਇਹਨਾਂ ਦਾ ਸਾਰੀਆਂ ਦਾ ਆਪਣੇ ਆਮ ਆਦਮੀ ਪਾਰਟੀ, ਜਿਹੜੀਆਂ ਇਹ ਚਾਰ ਪੰਜ ਪਾਰਟੀਆਂ ਨੇ, ਇਹਨਾਂ ਦਾ 1000 ਕੁ ਬੰਦਾ ਬਣੂਗਾ। ਜੇ 1000 ਬੰਦਾ ਮਰ ਜੇ ਪੰਜਾਬ ਦੇ ਵਿੱਚ, ਪੰਜਾਬ ਤਰੱਕੀ ਕਰ ਸਕਦਾ। ਇਹ ਗਦਾਰ ਨੇਗੇ, ਇਹਨਾਂ ਨੇ ਗਦਾਰਾਂ ਨੇ ਹਮੇਸ਼ਾ ਪੰਜਾਬ ਦੀ ਪਿੱਠ 'ਚ ਛੁਰਾ ਮਾਰਿਆ। ਠੀਕ ਆ।
ਮੰਗੋ ਕਿ ਤੁਸੀਂ ਕਹਿੰਦੇ ਮਰ ਜਾਣ।
ਹੁਣ ਤੁਸੀਂ ਮੇਰੀ ਗੱਲ ਸੁਣ, ਇੱਕ ਬੰਦਾ ਕਹਿ ਰਿਹਾ ਮੈਂ ਬੜਾ ਇਮਾਨਦਾਰ ਹਾਂ ਜੀ, ਪਰ ਮੇਰੀ ਪਾਰਟੀ ਗਲਤ ਹੋ ਸਕਦੀ। ਫਿਰ ਜੇ ਪਾਰਟੀ ਗਲਤ ਆ, ਉਹਦੇ ਨਾਲ ਕਿਉਂ ਭੇਡਾਂ 'ਚ ਫਿਰ ਤੂੰ ਭੇਡ ਬਣਿਆ ਫਿਰਦਾ ਭਾਈ? ਦੱਸ, ਪਾਰਟੀ ਛੱਡ ਦੇ। ਹੁਣ ਸਮਝਣ ਵਾਲੀ ਗੱਲ ਆ, ਜਦੋਂ ਮੈਂ ਜੇਲ੍ਹ ਦੇ ਵਿੱਚ ਸੀਗਾ, ਮੈਨੂੰ ਕਾਂਗਰਸ ਦੇ ਪਾਰਟੀਆਂ ਦੇ ਵੱਡੇ ਲੀਡਰ ਆਪ ਮੁਲਾਕਾਤ ਕਰਨ ਲਈ ਆਏ ਨੇ, ਠੀਕ ਹੈ। ਇੱਥੋਂ ਤੱਕ ਗਿਆ ਮੁੱਖ ਮੰਤਰੀ ਦੀ ਵੀ ਮੈਂ ਤੈਨੂੰ ਗੱਲ ਕਹਿਣਾ ਚਾਹੁੰਦਾ, ਇਹ ਕਹਦੇ ਵੀ ਭਾਨੇ ਨੂੰ ਇਹ ਗੱਲ ਕਹੀ ਨਹੀਂ ਵੀ ਤੈਨੂੰ ਚੋਣ ਲੜਾਉਣੇ ਆ, ਮੈਂ ਸਬੂਤ ਦੇ ਦੂੰਗਾ ਇਸ ਚੀਜ਼ ਦਾ।
ਮੁੱਖ ਮੰਤਰੀ ਭਗਵੰਤ ਮਾਨ ਦੀ ਗੱਲ ਭਗਵੰਤ ਮਾਨ ਨੇ ਤੁਹਾਨੂੰ ਆਫਰ ਕੀਤਾ ਇਲੈਕਸ਼ਨ ਲੜਨ ਲਈ?
ਹਾਂ, ਮੁੱਖ ਮੰਤਰੀ ਭਗਵੰਤ ਮਾਨ ਦੀ ਗੱਲ। ਜਦੋਂ ਮੈਂ ਜੇਲ੍ਹ ਦੇ ਵਿੱਚੋਂ ਬਾਹਰ ਆਇਆ, ਅਸੀਂ ਤਾਂ ਫਿਰ ਇਹਨਾਂ ਦੇ ਹਾਂ, ਹੁਣ ਦੀ ਗੱਲ ਆ।
ਹੁਣ ਦੀ ਗੱਲ ਆ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਦੀ।
ਹਾਂ, ਜਦੋਂ ਸੰਗਰੂਰ ਤੋਂ ਇਹ ਗੱਲ ਨਹੀਂ ਕਿ ਮੈਂ ਇਹਦਾ ਸਬੂਤ ਦੇ ਦੂੰ।
ਸੰਗਰੂਰ ਤੋਂ, ਯਾਨੀ ਐਮਪੀ ਇਲੈਕਸ਼ਨ ਤੁਹਾਨੂੰ ਲੜਾ ਰਹੇ ਸੀ ਮੀਤ ਹੇਅਰ ਦੀ ਥਾਂ ਤੇ।
ਇਹ ਚੀਜ਼ ਦਾ ਮੈਂ ਸਬੂਤ ਦੇ ਦੂੰ। ਹਾਂ, ਕਹੇ ਮੁੱਖ ਮੰਤਰੀ ਇਹ ਗੱਲ ਨੂੰ।
ਤੁਹਾਨੂੰ ਮੁੱਖ ਮੰਤਰੀ ਭਗਵੰਤ ਮਾਨ ਦਾ ਖੁਦ ਦਾ ਫੋਨ ਆਇਆ ਜਦੋਂ ਤੁਸੀਂ ਜੇਲ੍ਹ ਚੋਂ ਬਾਹਰ ਆਏ?
ਯਾਰ, ਮੇਰੇ ਕੋਲੇ ਸਬੂਤ ਆ, ਮੇਰੇ ਜਿਸ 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 ਜਿਹੜੀ ਗੱਲ ਹੋਈ ਆ, ਉਸ ਚੀਜ਼ ਦਾ ਸਬੂਤ ਆ, ਮੈਂ ਉਹ ਸਾਹਮਣੇ ਲਿਆ ਕੇ ਖੜਾ ਕਰ ਦੂੰਗਾ, ਆਹ ਸਬੂਤ ਆ, ਬਸ ਗੱਲ ਖਤਮ ਆ। ਕਹਿ ਦੇ ਵੀ ਨਹੀਂ ਇਹ ਤਾਂ ਗੱਲ, ਮੈਂ ਸਬੂਤ ਪੇਸ਼ ਕਰ ਦੂੰ। ਪਹਿਲਾਂ 2014 ਦੀ ਤੈਨੂੰ ਮੈਂ ਗੱਲ ਦੱਸਦਾ। 2014 ਦੇ ਵਿੱਚ ਮੈਂ ਆਪਣਾ ਅਸੀਂ ਪਟਿਆਲੇ, ਅਸੀਂ ਬਰਨਾਲੇ ਪੜ੍ਹਦੇ ਪੁੜ੍ਹਦੇ ਹੁੰਦੇ, ਠੀਕ ਹੈ, ਆਪਣਾ 13 ਦੀ ਗੱਲ ਆ ਇਹ। 13 ਦੇ ਵਿੱਚ ਦਫ਼ਤਰ ਖੋਲ੍ਹਣ ਵਾਲੀ ਅਸੀਂ ਆ ਤਾਂ ਆਮ ਆਦਮੀ ਪਾਰਟੀ ਦਾ ਬਰਨਾਲੇ ਕਚਹਿਰੀ ਚੌਂਕ ਦੇ ਵਿੱਚ ਬਾਹਰ ਦਫ਼ਤਰ ਹੀ ਅਸੀਂ ਖੋਲ੍ਹਿਆ ਸੀਗਾ।
ਤੁਸੀਂ ਸਪੋਰਟਰ ਰਹੇ ਹੋ ਆਮ ਆਦਮੀ
ਹਾਂ, ਉਹ ਤਾਂ ਯਾਰ ਸਭ ਨੂੰ ਪਤਾ ਹੀ ਹੈ, ਸਾਡੇ ਦੇ ਵਿੱਚ ਸੋਚ ਹੀ ਰਹੀ ਆ, ਉਦੋਂ ਨੌਜਵਾਨ ਸੀਗੇ, ਉਮਰਾਂ ਛੋਟੀਆਂ ਸੀਗੀਆਂ, ਵੀ ਯਾਰ ਕੁਛ ਨਾ ਕੁਛ ਬਦਲਾਅ ਆਵੇ, ਕੁਛ ਨਾ ਕੁਛ ਆਹ ਰਾਜਨੀਤਿਕ ਜਿਹੜੀਆਂ ਪਾਰਟੀਆਂ ਇਹਨਾਂ ਨੂੰ ਠੱਗਿਆ ਲੁੱਟਿਆ, ਇਹਨਾਂ ਤੋਂ ਅਸੀਂ ਬਚਾਈਏ, ਕੁਛ ਬਦਲਾਅ ਆਵੇ, ਇਹ ਚੀਜ਼ ਹੈਗੀ ਸੀਗੀ। ਸੱਤਾ ਰਾਜਨੀਤੀ ਕਿਸ ਤਰ੍ਹਾਂ ਹਾਸਲ ਕਰ ਸਕਦੇ ਹੋ? ਜਿਹੜੀ ਤੂੰ ਸੱਤਾ ਦੀ ਗੱਲ ਕਰਦਾ, ਤੂੰ ਕੀ ਕਰ, ਅੱਜ ਤੂੰ ਕਿਸੇ ਦਾ ਐਨ ਫੜ ਕੇ ਨਾਮ ਮਾੜਾ ਜਪਣ ਲੱਗ ਜਾ ਵੀ ਕੇਜਰੀਵਾਲ ਚਾਹੇ ਜੋ ਮਰਜ਼ੀ ਕੁਝ ਕਰ ਰਿਹਾ, ਸਾਡੇ ਕੇਜਰੀਵਾਲ ਵਰਗਾ ਕੋਈ ਲੀਡਰ ਨਹੀਂ। ਕੱਲ ਨੂੰ ਤੈਨੂੰ ਆਪੀ ਤੇਰੀ ਉੱਥੇ ਤੱਕ ਬਣ ਜਾਣੀ ਆ। ਉਹ ਇਹੀ ਕੰਮ ਕਾਂਗਰਸ ਦੇ ਵਿੱਚ ਹੈ। ਲੀਡਰ ਹਮੇਸ਼ਾ ਜਿਹੜਾ ਲੀਡਰ, ਜਿਹੜੇ ਰਾਜਨੀਤਿਕ ਲੀਡਰ ਨੇ, ਉਹ ਹਮੇਸ਼ਾ ਤਲਵੇ ਚੱਟ ਕੇ ਬਣਦੇ ਨੇ। ਲੋਕ ਲੀਡਰ ਹਮੇਸ਼ਾ ਲੋਕਾਂ ਨਾਲ ਸੰਘਰਸ਼ ਕਰਕੇ ਬਣਦੇ ਨੇ। ਰਾਜਨੀਤਿਕ ਲੀਡਰ ਤੇ ਲੋਕ ਲੀਡਰ ਦੇ ਵਿੱਚ ਫਰਕ ਹੁੰਦਾ, ਬਹੁਤ ਵੱਡਾ ਫਰਕ ਆ।
ਪੋਲੀਟੀਕਲ ਜਿਹੜੇ ਲੀਡਰ ਆ, ਪੋਲਿਟਿਕਸ ਵਾਲੀ ਜਮਾਤ ਆ, ਪੋਲੀਟੀਕਲ ਜਮਾਤ ਵੀ ਤਾਂ ਇਹੀ ਕਹਿੰਦੀ ਅਸੀਂ ਤਾਂ ਲੋਕਾਂ ਦੇ ਮੁੱਦੇ ਚੱਕਦੇ।
ਇਹ ਤੁਸੀਂ ਮੇਰੀ ਗੱਲ ਸੁਣ ਲਓ, ਇਹ ਕਿਵੇਂ ਨੇ, ਇਹ ਲੀਡਰ ਕਿਵੇਂ ਬਣਦੇ ਨੇ? ਮੈਂ ਤੁਹਾਨੂੰ ਇਹੀ ਗੱਲ ਕਹਿਣਾ ਵੀ ਇਹ ਤਲਵੇ ਚੱਟ ਕੇ ਵੱਡੀਆਂ ਵੱਡੀਆਂ ਦਿੱਲੀ ਦੀਆਂ ਪਾਰਟੀਆਂ ਦੇ, ਉਹਦਾ ਜਮਾ ਇਹ ਲੀਡਰ ਉਸ ਪ੍ਰਕਾਰ ਬਣਦੇ ਨੇ। ਇਹਨਾਂ ਦੀ ਸੋਚ ਸਿਰਫ ਵੋਟ ਤੱਕ ਹੁੰਦੀ ਆ। ਕਿਵੇਂ ਬਣਦੇ ਨੇ, ਹੁਣ ਸੁਣ ਧਿਆਨ ਨਾਲ ਗੱਲ। ਵੋਟ ਕਿਵੇਂ ਪੈਂਦੀ ਆ? ਵੋਟ ਪੈਂਦੀ ਆ, ਇੱਕ ਤਾਂ ਪਖੰਡੀ ਬਾਬਿਆਂ ਕੋਲੇ ਇਸ ਸਮੇਂ ਵੋਟ ਬਹੁਤ ਆ ਪੰਜਾਬ ਦੇ ਵਿੱਚ, ਜਿਹੜੇ ਪਖੰਡੀ ਬਾਬੇ ਨੇ ਉਹਨਾਂ ਕੋਲੇ ਵੋਟ ਬੈਂਕ ਬਹੁਤ ਵੱਡਾ। ਦੂਜੀ ਜੇ ਆਪਾਂ ਵੋਟ ਕਰੀਏ, ਜਾਤਾਂ ਪਾਤਾਂ ਧਰਮਾਂ ਦੇ ਵਿੱਚ, ਮਜ਼ਹਬਾਂ ਦੇ ਵਿੱਚ ਪਾੜ ਕੇ ਲੋਕਾਂ ਨੂੰ ਵੋਟ ਮਿਲਦੀ ਆ, ਠੀਕ ਆ ਨਾ ਗੱਲ? ਜਿਸ ਪ੍ਰਕਾਰ ਇਹਨਾਂ ਨੇ ਪਾੜਿਆ ਹੋਇਆ ਲੋਕਾਂ ਨੂੰ, ਲੋਕ ਇਸ ਪ੍ਰਕਾਰ ਇਹ ਵੋਟ, ਇਸ ਪ੍ਰਕਾਰ ਵੋਟ ਪੈਂਦੀ ਆ। ਕਾਂਗਰਸ ਨੇ ਕਿੱਡਾ ਵੱਡਾ ਜ਼ੁਲਮ ਕੀਤਾ, ਕੀ ਕੁਝ ਨਹੀਂ ਤੁਹਾਡੇ ਨਾਲ ਕੀਤਾ। ਉਹਨਾਂ ਨੇ ਇਸ ਤਰ੍ਹਾਂ ਹੀ ਆਪਣੀਆਂ ਮਨਮਾਨੀਆਂ ਚਲਾਉਣੀਆਂ ਸੀਗੀਆਂ। ਇਸ ਕਰਕੇ ਜ਼ਰੂਰਤ ਇਹੀ ਆ ਵੀ ਜਿਹੜਾ ਲੀਡਰ ਕੇਰਾਂ ਇੱਕ ਵਾਰੀ ਵਰਤ ਕੇ ਦੇਖ ਲਿਆ, ਜਿਹੜੇ ਲੀਡਰ ਨੇ ਕੁਛ ਕੱਖ ਪੰਜਾਬ ਦਾ ਸਵਾਰਿਆ ਹੀ ਨਹੀਂਗਾ, ਸਿਰਫ ਦਿੱਲੀ ਦੇ ਤਲਬੀ ਚੱਟੇ ਨੇ, ਉਸ ਲੀਡਰ ਨੂੰ ਦੁਬਾਰਾ ਚੁਣਨ ਦਾ ਤੁਹਾਡੇ ਪੰਜਾਬ ਦੇ ਲੋਕਾਂ ਕੋਲੇ ਕੋਈ ਅਧਿਕਾਰ ਨਹੀਂ। ਤੁਸੀਂ ਉਸ ਲੀਡਰ ਨੂੰ ਦੁਬਾਰਾ ਦੁਬਾਰਾ ਨਾ। ਪੰਜਾਬ ਦਾ ਸੀਐਮ ਆ, ਪੰਜਾਬ ਦਾ ਸੀਐਮ ਨੇ ਐਮਪੀ ਬਣਨ ਤੋਂ ਪਹਿਲਾਂ ਕੋਈ ਲੋਕਾਂ ਲਈ ਧਰਨਾ ਲਾਇਆ? ਕੋਈ ਵੀ ਧਰਨਾ ਲਾਇਆ ਹੋਵੇ, ਕੋਈ ਪਰਚਾ ਪਿਆ ਲੋਕਾਂ ਲਈ, ਕੁਝ ਵੀ ਸੰਘਰਸ਼ ਕੀਤਾ ਹੋਵੇ ਐਮਪੀ ਬਣਨ ਤੋਂ ਪਹਿਲਾਂ? ਐਮਪੀ ਬਣ ਗਿਆ। ਲੋਕ ਸਾਡੀ ਅਸਲ ਦੇ ਵਿੱਚ ਜਿਹੜੀ ਇਹ ਲੋਕ ਲੀਡਰ ਬਣਦੇ ਨੇ, ਲੋਕਾਂ ਦੇ ਜਜ਼ਬਾਤਾਂ ਨਾਲ ਖੇਡ ਕੇ ਲੀਡਰ ਬਣਦੇ ਨੇਗੇ। ਸਭ ਤੋਂ ਵੱਡੀ ਗੱਲ ਜਿਹੜੀ ਸਮਝਣ ਵਾਲੀ ਗੱਲ ਇਹ ਆ ਕਿ ਤੁਸੀਂ ਕਰ ਕੀ ਰਹੇ ਹੋ, ਸਮਾਜ ਲਈ ਕੀ ਕਰ ਰਹੇ ਹੋ, ਤੁਸੀਂ ਕੀ ਵਿਚਰ ਰਹੇ ਹੋ, ਉਹ ਤੁਹਾਡੇ ਸਭ ਤੋਂ ਵੱਡੀ ਗੱਲ ਆ, ਜਿਹੜੀ ਕਿ ਸਭ ਤੋਂ ਵੱਡਾ ਸਾਡਾ ਮੁੱਖ ਕੰਮ ਆ। ਅੱਜ ਵੀ ਮੈਂ ਜਿੰਨਾ ਵੀ ਆਪਣਾ ਯੋਗਦਾਨ ਪਾਉਣ ਦੀ ਕੋਸ਼ਿਸ਼ ਕਰਦਾ, ਮੈਂ ਤੁਹਾਨੂੰ ਇੱਕ ਛੋਟੀ ਜਿਹੀ ਗੱਲ ਦੱਸਦਾ, ਯਾਰਾਂ ਮਿੱਤਰਾਂ ਨੂੰ ਕਹਿ ਕਹਿ ਕੇ ਮੇਰੇ ਕੋਲੇ ਲਿਸਟ ਪਈ ਆ, ਫੋਨ ਚੱਕ ਲਈਂ ਘਰੇ ਆ ਕੇ। ਆ ਪਿਛਲੇ 2 ਮਹੀਨਿਆਂ ਦੇ ਵਿੱਚ, 3 ਮਹੀਨਿਆਂ ਦੇ ਵਿੱਚ 34 ਮੈਂ ਮਜ਼ਦੂਰ ਕੁੜੀਆਂ ਦੇ ਵਿਆਹ ਕਰਵਾ ਚੁੱਕਿਆ, 34। ਮੇਰੇ ਕੋਲੇ ਆ ਕੇ ਫੋਨ ਚੱਕ ਲਈਂ, ਮੈਂ ਕੋਈ ਫੇਕ ਗੱਲ ਨਹੀਂ ਕਰਦਾ। ਡਾਇਰੀ ਪਈ ਆ, ਮੈਂ ਆਪਣੇ ਯਾਰਾਂ ਮਿੱਤਰਾਂ ਨੂੰ ਕਹਿ ਕੇ ਉਹਨਾਂ ਦੇ ਘਰੇ ਪੰਜ ਪੰਜ ਸੱਤ ਸੱਤ ਚੀਜ਼ਾਂ ਸਮਾਨ ਦੀਆਂ ਘਰੇ ਪਹੁੰਚਾ ਚੁੱਕਿਆ।
ਤੁਸੀਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਚੈਲੰਜ ਕਰਤਾ ਕਿ ਮੈਂ ਤੇਰੇ ਸਾਹਮਣੇ ਚੋਣ ਲੜੂੰਗਾ।
ਸੀਐਮ ਦੇ ਖਿਲਾਫ ਹੀ ਲੜਾਂਗੇ, ਇਹ ਕੋਈ ਬੜੀ ਵੱਡੀ ਗੱਲ ਨਹੀਂ।